ਸਤਿ ਸ੍ਰੀ ਅਕਾਲ ਜੀ ਵੀਡੀਓ ਦੇਖਣ ਵਾਲੇ ਸਾਰੇ ਭਰਾਵਾਂ ਨੂੰ। ਸਵਾਗਤ ਹੈ ਜੀ ਤੁਹਾਡਾ Naggar Dairy Farm YouTube channel ਤੇ। ਅੱਜ ਦੀ ਤੁਹਾਨੂੰ ਵੀਡੀਓ ਦਿਖਾ ਰਿਹਾ ਜੀ ਪਿੰਡ ਤਲਵੰਡੀ ਮਹਿਮਾ, ਜ਼ਿਲ੍ਹਾ ਕਪੂਰਥਲਾ। ਤੀਸਰੇ ਸੂਏ ਮੱਝ ਸੂਣ ਨੂੰ ਤਿਆਰ ਹੈ ਜੀ, 10 ਦਿਨ ਲੈਂਦੀ ਸੂਣ ਨੂੰ। ਆ ਸਿੰਗਾਂ ਨੂੰ ਅਗਰ ਦੇਖੀਏ ਤੇ ਸਿੰਗਾਂ ਦੇ ਹਿਸਾਬ ਨਾਲ ਤੇ ਕੋਈ ਚੌਥੇ ਸਮਝ ਲਵੇ ਮੱਝ ਨੂੰ। ਸਿੰਗਾਂ ਦੇ ਹਿਸਾਬ ਨਾਲ ਚੌਥੇ ਸੂਏ ਲੱਗਦੇ ਆ, ਉਹਦਾ ਤੀਜੇ ਸੂਏ ਆ ਜੀ, ਓਰੀਜਨਲ ਤੀਜੇ ਸੂਏ ਸੂਣਾ ਵਾ। ਸਿੰਗ ਕੁਆਲਿਟੀ ਚੈੱਕ ਕਰ ਲਓ, ਸਿੰਗ ਥੋੜੇ ਜਿਹੇ ਖੁੱਲੇ ਆ, ਮੱਥੇ ਦੇ ਵੱਲ ਆ। ਆ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਕੱਲਾ ਕੱਲਾ ਥਣ ਲੱਗਾ। 10 ਦਿਨ ਲੈਂਦੀ ਜੀ ਸੂਣ ਨੂੰ। ਦਰਮਿਆਨੀ ਹਾਈਟ ਆ, ਬਹੁਤ ਜ਼ਬਰਦਸਤ ਮੱਝ ਵਾ। 10 ਦਿਨ ਹਲੇ ਸੂਣ ਨੂੰ ਰਹਿੰਦੇ ਆ ਜੀ। ਆਹ ਦੇਖੋ ਜੀ, ਆਹ ਥਣ ਦੇਖ ਲਓ ਜੀ, ਕੱਲਾ ਕੱਲਾ ਥਣ ਲੱਗਾ ਹੋਇਆ ਵਾ। ਆਹ ਪਿੱਠ ਪੂੜੇ ਦੀ ਕੁਆਲਿਟੀ ਚੈੱਕ ਕਰ ਲਓ। ਆਹ ਦੇਖੋ ਜੀ, ਆਹ ਦੇਖੋ, ਕੱਲਾ ਕੱਲਾ ਥਣ ਲੱਗਾ, ਹਲੇ 10 ਦਿਨ ਲੈਂਦੀ ਸੂਣ ਨੂੰ। ਬਹੁਤ ਵਧੀਆ ਮੱਝ ਬਣਨੀ ਆ ਜੀ। ਆਹ ਦੇਖੋ, ਆਹ ਦੇਖੋ ਜੀ। ਪਿਛਲੇ ਸੂਏ ਦਿੱਤਾ ਸੀਗਾ ਜੀ 15 ਕਿਲੋ ਦੁੱਧ। 15 ਕਿਲੋ ਪਿਛਲੇ ਸੂਏ ਦੁੱਧ ਦਿੱਤਾ ਸੀਗਾ। ਆਹ ਦੇਖੋ ਜੀ। 1 ਲੱਖ ਤੇ 5000 ਰੁਪਏ ਮੁੱਲ ਹੈ ਜੀ। ਨੰਬਰ ਸਕਰੀਨ ਤੇ ਚੱਲ ਰਿਹਾ ਵਾ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਆਹ ਦੇਖੋ ਜੀ, ਤੁਹਾਨੂੰ ਖੋਲ ਕੇ ਵੀ ਦਿਖਾ ਦਿੰਨੇ ਆ। ਚੱਲ ਚੱਲ, ਬੰਨ੍ਹ ਦੇ ਅੰਦਰ। ਆਹ ਦੇਖੋ ਜੀ, ਕੁਆਲਿਟੀ ਚੰਗੀ ਤਰ੍ਹਾਂ ਚੈੱਕ ਕਰ ਲਓ ਵੀਡੀਓ 'ਚ। ਤੁਹਾਨੂੰ ਪਤਾ ਹੀ ਹੈ ਜੀ, ਗਰਮੀ ਦਾ ਸੀਜ਼ਨ ਚੱਲ ਰਿਹਾ ਵਾ। ਇਸ ਮੌਸਮ ਤੇ ਡੰਗਰ 10,000 ਉੱਚਾ ਹੋ ਜਾਂਦਾ ਵਾ, 5-10 ਹਜ਼ਾਰ ਰੁਪਏ ਡੰਗਰ ਦਾ ਮੁੱਲ ਵੱਧ ਜਾਂਦਾ।
ਆਹ ਦੇਖੋ ਜੀ। ਅਗਰ ਵੀਡੀਓ ਵਧੀਆ ਲੱਗੇ ਤੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। 1,05,000 ਰੁਪਇਆ ਮੁੱਲ ਵਾ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਕਿਸੇ ਵੀਰ ਨੇ ਖਰੀਦ ਕਰਨੀ, ਨੰਬਰ ਸਕਰੀਨ ਤੇ ਚੱਲ ਰਿਹਾ, ਮੌਕੇ ਤੇ ਰੇਟ ਹੋ ਜਾਊਗਾ ਘੱਟ ਵੱਧ। ਮੱਝ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ ਵੀਡੀਓ ਦੇਖਣ ਵਾਲੇ ਸਾਰੇ ਭਰਾਵਾਂ ਦਾ।